ਜਹਾਜ਼ ਚੱਲਦੇ ਵੇਖੇ ਆ ਨਾ ਤੁਸੀਂ, ਸੁਣੇ ਆ ਸਮੁੰਦਰੀ ਜਹਾਜ਼ ਪਾਣੀ ਤੇ ਚੱਲਦੇ, ਪਰ ਕਦੇ ਅਗਨੀ 'ਚ ਵੀ ਚੱਲ ਸਕਦਾ ਜਹਾਜ਼? ਨਹੀਂ। ਪਰ ਮਹਾਰਾਜ ਨੇ ਕਿਰਪਾ ਕੀਤੀ ਹੈ, ਕਲਯੁਗ ਅਗਨੀ ਦਾ ਸਾਗਰ ਹੈ, ਜਿਹਦੇ ਵਿੱਚ ਮਹਾਰਾਜ ਨੇ ਵਾਹਿਗੁਰੂ ਨਾਮ ਦਾ ਜਹਾਜ਼ ਤਿਆਰ ਕੀਤਾ। ਧੁਰ ਕੀ ਬਾਣੀ ਦਾ ਜਹਾਜ਼ ਬਣਾਇਆ ਦੁਨੀਆ ਦੇ ਤਾਰਨੇ ਨੂੰ।
ਓਏ ਇਕੱਠਾ ਕਰਕੇ ਰੱਖ।
ਧੁਰ ਕੀ ਬਾਣੀ ਦਾ ਜਹਾਜ਼ ਬਣਾਇਆ ਦੁਨੀਆ ਦੇ ਤਾਰਨੇ ਨੂੰ। ਧੁਰ ਕੀ
ਉੱਧਰ ਰੱਖਿਆ। ਗੋਪੀ ਦਾ, ਗੋਪੀ ਦਾ।
ਦੁਨੀਆ ਦੇ ਤਾਰਨੇ ਨੂੰ। ਧੁਰ ਕੀ ਬਾਣੀ ਦਾ ਜਹਾਜ਼ ਬਣਾਇਆ ਦੁਨੀਆ ਦੇ ਤਾਰਨੇ ਨੂੰ। ਵਾਹਿਗੁਰੂ ਨਾਮ ਜਹਾਜ਼ ਹੈ, ਚੜੇ ਸੋ ਤਰੇ ਪਾਰ, ਜੋ ਸਰਦਾ ਕਰ ਸੇਵਾ ਸੋ ਪਾਰ ਉਤਾਰਨ ਹਾਰ। ਗੁਰੂ ਪਿਆਰਿਓ, ਜਿਹੜਾ ਵੀ ਗੁਰੂ ਵਾਲਾ ਬਣ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੇਗਾ, ਉਹ ਤਰ ਜਾਏਗਾ, ਨਾਮ ਜਪੇਗਾ। ਜਪ ਹਰ ਭਵਜਲ ਤਰਨਾ। ਸਾਗਰ ਮੈਂ ਬੋਹਿਥ ਪਾਇਓ ਹਰ ਨਾਨਕ ਕਰੀ ਕਿਰਪਾ ਕਿਰਪਾਲੇ। ਮਹਾਰਾਜ ਨੇ ਕਿਰਪਾ ਕੀਤੀ ਹੈ। ਗੁਰੂ ਨਾਨਕ ਸਾਹਿਬ ਨੇ ਪੰਜਵੇਂ ਜਾਮੇ ਵਿੱਚ ਬਖਸ਼ਿਸ਼ ਕੀਤੀ ਹੈ ਕਿ ਭਾਈ ਇਹ ਕਲਯੁਗ ਦਾ ਅਗਨੀ ਦਾ ਜਿਹੜਾ ਸਾਗਰ ਹੈ ਨਾ, ਇਹਦੇ ਤਰਨ ਵਾਸਤੇ ਵਾਹਿਗੁਰੂ ਨਾਮ ਦਾ ਜਹਾਜ਼ ਬਾਣੀ ਹੈ। ਹਾਂਜੀ, ਜੋ ਬਾਣੀ ਪੜ੍ਹੇਗਾ, ਗੁਰੂ ਵਾਲਾ ਬਣ ਕੇ ਬਾਣੀ ਸੁਣੇਗਾ, ਮਨ ਦੇ ਨਾਲ ਪਰਮੇਸ਼ਰ ਦਾ ਨਾਮ ਜਪੇਗਾ, ਉਹ ਤਰ ਜਾਏਗਾ। ਜਪ ਹਰ ਭਵਜਲ ਤਰਨਾ। ਜਪ ਮਨ ਸਤਨਾਮ ਸਦਾ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ। ਪਰਮ ਸਤਿਕਾਰਯੋਗ ਗੁਰੂ ਕੀ ਸਾਜੀ ਤੇ ਨਿਵਾਜੀ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਬਹੁਤ ਹੀ ਭਾਗਾਂ ਵਾਲੇ ਹੋ ਜੋ ਆਪਣੇ ਦੁਨਿਆਵੀ ਧੰਦੇ ਧੰਦਾਰਾਂ ਤੋਂ ਛੁਟਕਾਰਾ ਪਾ ਕਰਕੇ ਜਾਗਦੀ ਜੋਤ ਪਰਮੇਸ਼ਰ ਦਿੱਤਾ ਬੰਨਾ ਦੁਖ ਰੋਗ ਕਾ ਡੇਰਾ ਭੰਨਾ, ਆਨੰਦ ਕਰੇ ਨਰ ਨਾਰੀ ਹਰ ਹਰ ਪਰਮ ਕਿਰਪਾ ਧਾਰੀ। ਸੰਤੋਖ ਸੁਖ ਸਭ ਥਾਈ ਪਾਰ ਬ੍ਰਹਮ ਪੂਰਨ ਪਰਮੇਸ਼ਰ ਰਵ ਰਿਆ ਸਭਨੀ ਜਾਈ ਰਹਾਉ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਦਇਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ 'ਚ ਪਹੁੰਚ ਕਰਕੇ ਆਪਣੇ ਸਮੇਂ ਤੇ ਸਵਾਸਾਂ ਨੂੰ ਸਫਲਾ ਬਣਾਉਣ ਦੇ ਵਾਸਤੇ ਮਾਨੋ ਆਪਣੀ ਜ਼ਿੰਦਗੀ ਦੀਆਂ, ਆਪਣੇ ਜੀਵਨ ਦੀਆਂ ਅਮੋਲ ਘੜੀਆਂ ਨੂੰ ਗੁਰੂ ਚਰਨਾਂ 'ਚ ਲਗਾਉਣ ਵਾਸਤੇ ਪੁੱਜੇ ਹੋ ਸਾਧ ਸੰਗਤ ਜੀ, ਬਹੁਤ ਹੀ ਕਰਮਾਂ ਵਾਲੇ। ਸੋ ਆਓ ਸਾਧ ਸੰਗਤ, ਇਹਨਾਂ ਨੇਤਰਾਂ ਨੂੰ ਗੁਰੂ ਸਰੂਪ ਦੇ ਧਿਆਨ ਵਿੱਚ ਲਾ ਦਿਓ। ਬੁੱਧ ਨੂੰ ਗੁਰਬਾਣੀ ਦੇ ਵਿਚਾਰ ਵਿੱਚ ਤੇ ਰਚਨਾ ਦੁਆਰਾ ਗੁਰਬਾਣੀ ਦੀ ਧਾਰਨਾ ਪੜ੍ਹਨੀ ਹੈ। ਸਤਿਗੁਰਾਂ ਨੇ ਪਾਰ ਬਖਸ਼ਿਸ਼ ਕੀਤੀ ਹੈ। ਸਾਡੇ ਭਾਈ ਸਾਹਿਬ ਜੀ, ਭਾਈ ਰਾਜਾ ਰਾਮ ਸਿੰਘ ਜੀ, ਜੋ ਪਰਿਵਾਰ ਤੇ ਕਿਰਪਾ ਕੀਤੀ। ਸਾਧ ਸੰਗਤ ਜੀ, ਬੀਬੀ ਜਸਪਾਲ ਕੌਰ ਜੀ, ਬੜੀ ਕਿਰਪਾ ਨਾਲ ਦੀ ਪਰਿਵਾਰ ਪਰਿਵਾਰ ਉੱਤੇ ਜੋ ਸੁਖਨਾ ਸੁਖੀ ਸੀ ਉਹਨੂੰ ਪੂਰੀ ਕਰਾਉਂਦੇ ਹੋਇਆ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਓਟ ਆਸਰਾ ਲਿਆ। ਅਵਰ ਓਟ ਮੈਂ ਸਗਲੀ ਦੇਖੀ, ਇੱਕ ਤੇਰੀ ਓਟ ਰਹਾਈ ਹੈ। ਪਾਤਸ਼ਾਹ ਦੀ ਓਟ ਤੱਕਣੀ ਹੈ ਆਪਾਂ ਨੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓਟ ਆਸਰਾ ਲੈ ਕੇ ਹਰ ਕਾਰਜ ਕਰਨਾ ਹੈ। ਸੋ ਸਤਿਗੁਰੂ ਮਹਾਰਾਜ ਜੀ ਇਸ ਪਰਿਵਾਰ ਨੂੰ, ਭਾਈ ਰਾਜਾ ਰਾਮ ਸਿੰਘ ਜੀ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਕਿ ਗੁਰੂ ਪਿਆਰੇ ਸਾਨੂੰ ਸੰਗਤਾਂ ਨੇ ਸੰਗਤਾਂ ਦੇ ਜੋੜੇ ਝਾੜਨ ਵਾਸਤੇ, ਮਹਾਰਾਜ ਦੇ ਦਰਸ਼ਨ ਕਰਾਉਣ ਵਾਸਤੇ ਸਮਾਂ ਬਖਸ਼ਿਸ਼ ਕੀਤਾ। ਬਹੁਤ ਵੱਡੇ ਭਾਗ ਨੇ ਭਾਈ। ਆਓ ਸਾਧ ਸੰਗਤ ਜੀ, ਇਹਨਾਂ ਨੇਤਰਾਂ ਨੂੰ ਗੁਰੂ ਸਰੂਪ ਦੇ ਧਿਆਨ ਵਿੱਚ ਲਾਉਂਦਿਆਂ ਹੋਇਆਂ, ਬੁੱਧ ਨੂੰ ਗੁਰਬਾਣੀ ਦੇ ਵਿਚਾਰ ਵਿੱਚ ਲਾਉਂਦਿਆਂ ਹੋਇਆਂ, ਰਚਨਾ ਦੁਆਰਾ ਗੁਰਬਾਣੀ ਦੀ ਧਾਰਨਾ ਬੋਲਦਿਆਂ ਹੋਇਆਂ ਆਪਣੇ ਜੀਵਨ ਨੂੰ ਸਫਲਾ ਬਣਾਈਏ। ਜੋ ਵੀ ਮਾਈ ਭਾਈ ਹਰ ਜਸ ਕਰਨ ਵਾਲਾ ਹੈ, ਸਤ ਸੰਗਤ ਕਰਨ ਵਾਲਾ ਹੈ, ਉਹਦੇ ਵਾਸਤੇ ਤਿੰਨ ਸੁਨਹਿਰੀ ਅਸੂਲ ਧਾਰਨ ਕਰਨੇ ਜ਼ਰੂਰੀ ਨੇ। ਸਭ ਤੋਂ ਪਹਿਲੀ ਮਨ ਵਿੱਚ ਸ਼ਰਧਾ, ਦੂਸਰੀ ਮਨ ਚ ਨਿਰਮਾਣਤਾ, ਤੀਸਰੀ ਚਿੱਤ ਦੀ ਇਕਾਗਰਤਾ। ਇਹ ਤਿੰਨ ਅਸੂਲ ਧਾਰਨ ਕਰਨੇ ਜ਼ਰੂਰੀ ਨੇ। ਸ਼ਰਧਾ ਰੱਖ ਕੇ ਸੰਗਤ ਕਰਨੀ, ਸ਼ਰਧਾ ਰੱਖ ਕੇ ਸੇਵਾ ਕਰਨੀ, ਸ਼ਰਧਾ ਰੱਖ ਕੇ ਹਰੀ ਦਾ ਜਸ ਕਰਨਾ ਤੇ ਸੁਣਨਾ।
ਸਰਧਾ ਰੱਖ ਕੇ ਸੇਵਾ ਕਰਨੀ ਹੈ ਪਿਆਰਿਓ। ਸੋ ਬਹੁਤ ਵੱਡੇ ਭਾਗ ਨੇ, ਸਤਿਗੁਰਾਂ ਨੇ ਪਾਰ ਬਖਸ਼ਿਸ਼ ਕੀਤੀ ਹੈ ਪਿਆਰਿਓ। ਪਰਮ ਕੀ ਉਸਤਤ ਕਰੋ। ਜੇ ਉਸਤਤ ਕਰਨੀ ਹੈ ਤੇ ਗੁਰੂ ਮਹਾਰਾਜ ਦੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਉਸਤਤ ਕਰਨੀ ਹੈ, ਵਡਿਆਈ ਕਰਨੀ ਹੈ, ਮਹਾਰਾਜ ਦੀ ਵਡਿਆਈ ਕਰਨੀ ਹੈ ਪਿਆਰਿਓ। ਜਦੋਂ ਅਸੀਂ ਹਰੀ ਦੇ ਪਿਆਰਿਆਂ ਦੀ ਵਡਿਆਈ ਕਰਦੇ ਹਾਂ, ਮਾਫ ਕਰਨਾ, ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨਾ ਵੀ ਹੋ ਸਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰੀਏ, ਜਿਨ੍ਹਾਂ ਦੀ ਇਹ ਸਾਰੀ ਕਿਰਪਾ ਹੈ, ਜਿਨ੍ਹਾਂ ਦੀ ਇਹ ਸਾਰੀ ਦੇਣ ਹੈ, ਜਿਹਦਾ ਦਿੱਤਾ ਖਾਂਦੇ ਤੇ ਪਹਿਨ ਰਹੇ ਹਾਂ, ਜਿਹਦੇ ਸਹਾਰੇ ਤੁਰੇ ਫਿਰ ਰਹੇ ਹਾਂ, ਜਿਹਦੀਆਂ ਸਾਰੀਆਂ ਦਾਤਾਂ ਨੇ। ਸੋ ਪਿਆਰਿਓ, ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ, ਜੋ ਹਰ ਦਾਸਨ ਕੀ ਉਸਤਤ ਹੈ। ਧਿਆਨ ਦਿਓ, ਜਦੋਂ ਅਸੀਂ ਹਰੀ ਦੇ ਪਿਆਰੇ ਨਾਮ ਜਪਣ ਵਾਲਿਆਂ ਦੀ ਵਡਿਆਈ ਕਰਦੇ ਹਾਂ, ਜੋ ਹਰ ਦਾਸਨ ਕੀ ਉਸਤਤ ਹੈ ਸਾ ਹਰ ਕੀ ਵਡਿਆਈ। ਮਹਾਰਾਜ ਜੀ ਬਖਸ਼ਿਸ਼ ਕਰਕੇ ਸਮਝਾਉਂਦੇ ਕਿ ਸਾਡੀ ਹੀ ਵਡਿਆਈ ਹੈ। ਜਦੋਂ ਆਪਾਂ ਨੂੰ ਵਡਿਆਈ ਭਾਉਂਦੀ ਹੈ, ਆਪਾਂ ਵਡਿਆਈਆਂ ਤੇ ਕਈ ਵਾਰੀ ਗੁਰੂ ਪਿਆਰੇ ਗੁੱਸਾ ਕਰਦੇ, ਮੇਰੀ ਵਡਿਆਈ ਨਹੀਂ ਕਰਾਈ। ਧਿਆਨ ਦਿਓ ਜਰਾ, ਗਲਤੀ ਕੁਝ ਵੀ ਨਹੀਂ ਹੁੰਦੀ ਕਿ ਮੇਰੀ ਵਡਿਆਈ ਨਹੀਂ ਕਰਾਈ, ਪਰ ਗੁਰੂ ਪਿਆਰਿਓ ਵਡਿਆਈ ਮਹਾਰਾਜ ਦੀ ਹੋਣੀ ਚਾਹੀਦੀ ਹੈ। ਵਡਿਆਈਆਂ ਕੀ ਨੇ ਦੁਨੀਆ ਕੀਆਂ ਵਡਿਆਈਆਂ ਅੱਗੀ ਸੇਤੀ ਜਾਲ ਕੀ ਹੈ ਤੇ ਚੱਲਦਾ ਰਹਿੰਦਾ ਕੰਮ ਪਿਆਰਿਓ। ਵਡਿਆਈ ਜਿਹੜੀ ਸੱਚੀ ਹੋਣੀ ਹੈ ਵਾਹਿਗੁਰੂ ਦੇ ਨਾਮ ਨਾਲ ਹੋਣੀ ਹੈ। ਹਰ ਮਨ ਤਨ ਵਸੈ ਸੋਈ, ਜੈ ਜੈਕਾਰ ਕਰੇ ਸਭ ਕੋਈ। ਆਪਾਂ ਵਡਿਆਈ ਵਾਸਤੇ ਰੁੱਸ ਜਾਂਦੇ ਹਾਂ ਨਾ, ਵੇਖੇ ਨੇ ਕਈ ਪ੍ਰੇਮੀ, ਨਹੀਂ ਰੁੱਸਣਾ। ਕੀ ਗੱਲ ਹੈ, ਕੀ ਵਡਿਆਈ ਹੈ? ਸਾਰੀ ਅਸਲੀ ਵਡਿਆਈ ਜਿਹੜੀ ਹੈ, ਇਸ ਯੁੱਗ ਮੈਂ ਸੋਭਾ ਨਾਮ ਕੀ।